ਹਲਕਾ guru har sahai ਦੇ ਅਧੀਨ ਪੈਂਦੇ ਪਿੰਡ ਤ੍ਰੇਡਾ ਦੀ ਗ੍ਰਾਮ ਪੰਚਾਇਤ ਵਿੱਚ ਅੱਜ ਇੱਕ ਬੈਠਕ ਹੋਈ, ਜਿਸ ਦੇ ਵਿੱਚ ਸਰਪੰਚ ਜਸ਼ਨ, ਜਿਹੜੇ ਕਿ ਨੌਜਵਾਨ ਸਰਪੰਚ ਨੇ ਉਸ ਪਿੰਡ ਦੇ, ਉਹਨਾਂ ਨੂੰ ਇੱਕ ਮਤੇ ਦੇ ਉੱਤੇ ਇਤਰਾਜ਼ ਹੋ ਜਾਂਦਾ ਹੈ। ਤਾਂ ਇੱਕ ਵੀਡੀਓ ਵੀ ਬਣਦੀ ਹੈ ਉਸ ਕੇਸ ਦੀ, ਜਿਸ ਦੇ ਵਿੱਚ ਪੰਚਾਇਤ ਸੈਕਟਰੀ ਵੀ ਰੌਸ਼ਨ ਸਿੰਘ ਆਏ ਹੁੰਦੇ ਨੇ, ਜੋ ਕਿ ਮਤਾ ਪੈਂਦਾ ਹੈ ਪਿੰਡ ਦੇ ਕੰਮ ਨੂੰ ਲੈ ਕੇ ਕਿ ਕਿਵੇਂ ਕੰਮ ਕਰਨਾ, ਕਿਵੇਂ ਨਹੀਂ ਕਰਨਾ, ਉਸ ਨੂੰ ਲੈ ਕੇ ਸਰਪੰਚ ਨੂੰ ਇਤਰਾਜ਼ ਹੋ ਜਾਂਦਾ ਹੈ। ਤਾਂ ਸਰਪੰਚ ਨੇ ਮੌਕੇ ਤੇ ਵੀਡੀਓ ਬਣਾਈ, ਜਿਸ ਦੇ ਵਿੱਚ ਸਰਪੰਚ ਦਾ ਇਹ ਦਾਅਵਾ ਹੈ, ਦੋਸ਼ ਲਾਏ ਗਏ ਨੇ ਪੰਚਾਇਤ ਸੈਕਟਰੀ ਤੇ ਉਹਨਾਂ ਦੇ ਵਿਰੋਧੀ ਜਿਹੜੇ ਗ੍ਰਾਮ ਪੰਚਾਇਤ ਮੈਂਬਰ ਨੇ ਕਿ ਉਹਨਾਂ ਨੇ ਧੱਕੇ ਦੇ ਨਾਲ ਇੱਕ ਮਤਾ ਪਾਉਣ ਦੀ ਕੋਸ਼ਿਸ਼ ਕੀਤੀ, ਜਿਸ ਦੇ ਵਿੱਚ ਇੱਕ ਪ੍ਰਬੰਧਕ ਲਾਇਆ ਜਾਣਾ ਸੀ ਤਾਂ ਕਿ ਸਰਪੰਚ ਦੇ ਕੋਲੋਂ ਤਾਕਤ ਖੋਹ ਲਈ ਜਾਵੇ ਔਰ ਪ੍ਰਬੰਧਕ ਕੰਮ ਕਰੇ। ਇਹ ਸਰਪੰਚ ਦਾ ਕਹਿਣਾ ਹੈ। ਹੁਣ ਸਰਪੰਚ ਜਸ਼ਨ ਨੇ ਕੀ ਕਿਹਾ, ਉਹਨਾਂ ਨਾਲ ਅਸੀਂ ਗੱਲਬਾਤ ਕੀਤੀ ਹੈ, ਉਹਨਾਂ ਨੇ ਜੋ ਦੋਸ਼ ਲਾਏ ਨੇ ਔਰ ਨਾਲ ਦੇ ਨਾਲ ਹੀ ਪੰਚਾਇਤ ਸੈਕਟਰੀ ਜੋ ਮੌਜੂਦ ਸਨ ਉਸ ਵਕਤ, ਜੋ ਇੱਕ ਰਜਿਸਟਰ ਦੇ ਉੱਤੇ ਕਾਰਵਾਈ ਪਾਉਂਦੇ ਦਿਖਾਈ ਦੇ ਰਹੇ ਨੇ, ਉਹਨਾਂ ਦਾ ਵੀ ਕੀ ਦਾਅਵਾ ਹੈ, ਉਹਨਾਂ ਨੇ ਇਸ ਮਸਲੇ ਦੇ ਉੱਤੇ ਕੀ ਸਪਸ਼ਟੀਕਰਨ ਦਿੱਤਾ ਔਰ ਇੱਥੋਂ ਤੱਕ ਕਹਿ ਦਿੱਤਾ ਹੈ ਕਿ ਜੇ ਇੱਕ ਵੀ ਕੰਮ ਕਾਨੂੰਨ ਤੋਂ ਬਾਹਰ ਜਾ ਕੇ ਕੀਤਾ ਹੋਵੇ ਤਾਂ ਮੈਨੂੰ ਜੋ ਸਜ਼ਾ ਦੇਣੀ ਚਾਹੋ ਉਹ ਦੇ ਸਕਦੇ ਹੋ, ਪਰ ਆਪਣੀ ਜਿਹੜੀ ਸਿਆਸਤ ਹੈ ਉਹ ਸਾਡੇ ਮੁਲਾਜ਼ਮਾਂ ਉੱਤੇ ਨਾ ਦਿਖਾਈ ਜਾਵੇ ਜਾਂ ਉਹਦਾ ਅਸਰ ਜਾਂ ਪ੍ਰਭਾਵ ਨਾ ਪਾਇਆ ਜਾਵੇ। ਪੰਚਾਇਤ ਸੈਕਟਰੀ ਰੌਸ਼ਨ ਸਿੰਘ ਕੀ ਕਹਿੰਦੇ ਨੇ ਉਹ ਵੀ ਅਖੀਰ ਦੇ ਵਿੱਚ ਸੁਣਾਵਾਂਗੇ। ਪਹਿਲਾਂ ਸਰਪੰਚ ਜਸ਼ਨ ਨੇ ਕੀ ਕਿਹਾ ਉਹ ਤੁਹਾਨੂੰ ਗੱਲਬਾਤ ਵੀ ਸੁਣਾਉਣੇ ਆ ਔਰ ਨਾਲ ਜੋ ਇੱਕ ਰਜਿਸਟਰ ਦੇ ਉੱਤੇ ਪਾਈ ਗਈ ਕਾਰਵਾਈ ਹੈ ਉਸ ਦੀ ਜੋ ਗੱਲਬਾਤ ਉੱਥੇ ਮੌਕੇ ਤੇ ਹੋ ਰਹੀ ਹੈ ਪਹਿਲਾਂ ਉਹ ਸੁਣੋ।
ਦਿਲ ਕਰਦਾ ਲਾਈ ਜਾਣ, ਕੋਈ ਧੱਕੇ ਨਾਲ ਥੋੜਾ ਵੀ ਜਾਂ ਇੱਧਰ ਲਾਓ ਜਾਂ ਇੱਧਰ ਲਾਓ।
ਨਹੀਂ, ਆ ਤੁਸੀਂ ਮੇਰੇ ਸਾਈਨ ਕਿਵੇਂ ਕਰਤੇ ਇੱਥੇ?
ਸਾਈਨ ਥੋੜਾ ਕੀਤੇ ਨਾ ਲਈਏ ਤੇਰੇ।
ਆ ਦਸਤਖਤ ਨਾ ਇੱਥੇ ਮੇਰੇ ਸਾਈਨ ਆ ਖੁਦ ਮੈਂ ਕਰਨੇ ਸੀ।
ਇੱਥੇ ਉੱਤੇ ਕਰ ਦੇ, ਉੱਤੇ ਕਰ ਦੇ, ਤੂੰ ਕਰ ਦੇ ਫਿਰ ਕੀ।
ਨਹੀਂ ਨਹੀਂ, ਤੁਸੀਂ ਕਿਉਂ ਮੇਰੇ ਸਾਈਨ ਕੀਤੇ ਨੇ?
ਉਹ ਤੇਰੇ ਨਾਲ ਸਾਈਨ ਨਹੀਂ ਕੀਤੇ ਭਰਾ ਮੇਰਾ।
ਨਹੀਂ ਨਹੀਂ, ਸੈਕਟਰੀ ਸਾਹਿਬ।
ਇਹ ਵੀਡੀਓ ਕਲਿੱਪ ਉਹ ਹੈ ਜਦੋਂ ਪੰਚਾਇਤ ਸੈਕਟਰੀ ਨੂੰ ਸਰਪੰਚ ਕਹਿ ਰਿਹਾ ਕਿ ਮੇਰੇ ਦਸਤਖਤ ਤੁਸੀਂ ਕਿਵੇਂ ਕੀਤੇ, ਕਿਹੜੀ ਅਥਾਰਟੀ ਹੈ ਤੁਹਾਡੇ ਕੋਲ, ਤਾਂ ਉਸ ਦਾ ਜਵਾਬ ਜੋ ਦਿੱਤਾ ਪੰਚਾਇਤ ਸੈਕਟਰੀ ਨੇ ਉਹ ਵੀ ਤੁਸੀਂ ਸੁਣ ਲਿਆ। ਹੁਣ ਜਸ਼ਨ ਸਰਪੰਚ ਦਾ ਕੀ ਕਹਿਣਾ ਹੈ ਤੇ ਪੰਚਾਇਤ ਸੈਕਟਰੀ ਰੌਸ਼ਨ ਸਿੰਘ ਕੀ ਕਹਿ ਰਹੇ ਨੇ, ਉਹਨਾਂ ਨੇ ਆਪੋ ਆਪਣਾ ਪੱਖ ਸਾਡੇ ਨਾਲ ਸਾਂਝਾ ਕੀਤਾ, ਉਹ ਤੁਸੀਂ ਸੁਣੋ। ਮੇਰੇ ਨਾਲ ਫੋਨ ਲਾਈਨ ਤੇ ਨੇ ਪਿੰਡ ਤ੍ਰੇਡਾ, ਜਿਹੜਾ ਕਿ ਹਲਕਾ guru har sahai ਤੇ ਬਲਾਕ ਮਮਦੋਟ ਦੇ ਵਿੱਚ ਪੈਂਦਾ, ਉਹ ਸਾਡੇ ਨਾਲ ਨੇ।
ਬਲਾਕ ਮਮਦੋਟ। ਹਾਂਜੀ
ਸਰਪੰਚ ਸਾਹਿਬ, ਪਹਿਲਾਂ ਤੇ ਇਹ ਦੱਸੋ ਕਿ ਇੱਕ ਵੀਡੀਓ ਜੋ ਸਾਹਮਣੇ ਆਈ ਆ ਉਸ ਦੇ ਵਿੱਚ ਪੰਚਾਇਤ ਸੈਕਟਰੀ ਤੁਹਾਡੇ ਦਸਤਖਤ ਕਰ ਰਹੇ ਨੇ ਔਰ ਕੀ ਮਤਾ ਪਾਇਆ ਗਿਆ ਸੀ, ਮਸਲਾ ਕੀ ਆ ਪੂਰਾ?
ਹਾਂਜੀ। ਉਹ ਮਸਲਾ ਇਦਾਂ ਹੈ ਕਿ ਮੈਂ ਸਰਪੰਚ ਬਣਿਆ ਸੀਗਾ ਆਪਣੇ ਪਿੰਡ ਤ੍ਰੇਡਾ ਤੋਂ, ਤੇ ਸਾਡੇ ਪਿੰਡ ਮੀਟਿੰਗ ਰੱਖੀ ਹੋਈ ਸੀ ਪਹਿਲਾਂ ਪ੍ਰਕਾਸ਼ ਸਿੰਘ ਸੀ ਸੈਕਟਰੀ।
ਜੀ। ਜੀ।
ਉਸ ਤੋਂ ਬਾਅਦ ਚ ਅੱਜ ਇਹਨਾਂ ਨੇ ਇੱਕ ਦੋ ਦਿਨਾਂ ਦੇ ਵਿੱਚ ਜੀ ਸੈਕਟਰੀ ਚੇਂਜ ਕਰਤਾ।
ਹੂੰ।
ਸੈਕਟਰੀ ਚੇਂਜ ਕਰਕੇ ਉਹ ਸਾਡੇ ਪਿੰਡ ਆਇਆ, ਇਜਲਾਸ ਰੱਖਿਆ, ਮੀਟਿੰਗ ਰੱਖੀ, ਜਿਹਦੇ ਵਿੱਚ ਉਹਨੇ ਮਤਾ ਪਾਇਆ।
ਜੀ।
ਮਤਾ ਪਾ ਕੇ ਜਿਹਦੇ ਵਿੱਚ ਚਾਰ ਸਾਡੇ ਮੈਂਬਰ ਆ, ਤਿੰਨ ਮੇਰੇ ਵਿਰੁੱਧ ਸੀ, ਇੱਕ ਮੇਰੇ ਨਾਲ ਸੀਗਾ।
ਹੂੰ।
ਤੇ ਸੈਕਟਰੀ ਮੈਂ ਸੈਕਟਰੀ ਨੂੰ ਇਹ ਕਿਹਾ ਸੀਗਾ ਵੀ ਥੱਲੇ ਲਾਸਟ ਤੇ ਇਹ ਲਾਈਨ ਲਿਖ ਦੇ ਕਿ ਪਿੰਡ ਦਾ ਜਿਹੜਾ ਵੀ ਕੰਮ ਆ ਸਰਪੰਚ ਖੁਦ ਮੈਂਬਰਾਂ ਦੇ ਨਾਲ ਮਿਲ ਕੇ ਕਰਨਾ ਚਾਹੁੰਦਾ ਹੈ ਤੇ ਮੈਨੂੰ ਸਰਪੰਚ ਨੂੰ ਕੋਈ ਇਤਰਾਜ਼ ਨਹੀਂਗਾ।
ਹੂੰ।
ਸਰਪੰਚ ਵਿਕਾਸ ਕਰਨਾ ਚਾਹੁੰਦਾ ਹੈ ਵੀ ਪ੍ਰਬੰਧਕ ਵਗੈਰਾ ਨਾ ਲਾਇਆ ਜਾਵੇ ਪਿੰਡ ਦੇ ਵਿੱਚ।
ਜੀ ਜੀ।
ਤੇ ਸੈਕਟਰੀ ਕਹਿੰਦਾ ਵੀ ਇਹ ਲਾਈਨ ਮੈਂ ਲਿਖਣੀ ਨੀ ਗੀ।
ਅੱਛਾ।
ਤੇ ਮੈਂ ਕਿਹਾ ਵੀ ਮੈਂ ਜੇ ਤੁਸੀਂ ਇਹ ਨਹੀਂ ਲਾਈਨ ਲਿਖਦੇ, ਮਤਾ ਨਹੀਂ ਤੁਸੀਂ ਪਾਉਂਦੇ, ਮਤਾ ਪਾਉਣ ਤੁਹਾਨੂੰ ਸਰਕਾਰ ਨੇ ਭੇਜਿਆ, ਤੁਸੀਂ ਮਤਾ ਇਹ ਨਹੀਂ ਪਾਉਂਦੇ ਤੇ ਮੈਂ ਸਾਈਨ ਨਹੀਂ ਕਰਦਾ।
ਹੂੰ
ਤੇ ਸੈਕਟਰੀ ਨੇ ਧੱਕੇ ਨਾਲ ਜੀ ਮੇਰੇ ਜਿੱਥੇ ਦਸਤਖਤ ਹੋਣੇ ਸੀ ਸਰਪੰਚ ਦੇ, ਆਪੇ ਦਸਤਖਤ ਇਹਨੇ ਕਰਤੇ।
ਹੂੰ।
ਇਹਨਾਂ ਨੂੰ ਇਹ ਸੈਕਟਰੀ ਨੂੰ ਕਿਹਨੇ ਅਧਿਕਾਰ ਦਿੱਤਾ ਸੀਗਾ ਜੀ ਸਰਪੰਚ ਦੇ ਦਸਤਖਤ ਕਰਨ ਦੇ?
ਮਤਲਬ ਤੁਹਾਡੀ ਸਹਿਮਤੀ ਨਹੀਂ ਸੀ ਜਿਹੜਾ ਮਤਾ ਪਾਇਆ ਗਿਆ ਕਿ ਪ੍ਰਬੰਧਕ ਲਗਾਇਆ ਜਾਵੇ ਪਿੰਡ ਦੇ ਵਿਕਾਸ ਲਈ, ਤੁਸੀਂ ਲਵਾਉਣਾ ਨਹੀਂ ਸੀ ਚਾਹੁੰਦੇ?
ਹਾਂਜੀ, ਨਹੀਂ ਲਵਾਉਣਾ ਚਾਹੁੰਦਾ, ਮੈਂ ਖੁਦ ਕੰਮ ਕਰਨਾ ਚਾਹੁੰਦਾ ਸੀਗਾ ਜੀ ਪਿੰਡ ਦਾ ਆਪਦੀ ਨਿਗਰਾਨੀ ਹੇਠ।
ਹੂੰ
ਮੈਂ ਚਾਹੁੰਦਾ ਸੀ ਵਧੀਆ ਵਿਕਾਸ ਕਰਾਂ ਜੀ।
ਹੂੰ ਹੂੰ ਪਰ ਪ੍ਰਬੰਧਕ ਲਗਾਉਣ ਦੀ ਉਸ ਪੰਚਾਇਤ ਸੈਕਟਰੀ ਤੱਕ ਪਹੁੰਚ ਕਿਹਨੇ ਕੀਤੀ ਹੈ? ਉਹ ਕਿਹਦੀ ਬੇਨਤੀ ਤੇ ਆਏ ਸੀ ਪਿੰਡ?
ਇਹ ਜਿਵੇਂ ਮੈਂਬਰ ਹੋ ਗਏ ਜੀ ਤਿੰਨ ਉਹ, ਤੇ ਕੋਈ ਪੋਲੀਟੀਕਲ ਦਬਾਅ ਜੀ ਨਾਲ ਉਹ ਮਿਲ ਝੋਲ ਦੇ ਵਿੱਚ ਹੀ ਜੀ। ਹੁਣ ਸੈਕਟਰੀ ਨੇ ਸਾਈਨ ਕੀਤੇ, ਫਿਰ ਉਹ ਕਿਸੇ ਦੇ ਕਹਿਣ ਤੇ ਕੀਤੇ ਉਹਨੇ, ਉਹਨੂੰ ਕਿਵੇਂ ਇੰਨੀ ਪਾਵਰ ਮਿਲ ਗਈ?
ਹੂੰ। ਉਹ ਵੀਡੀਓ ਅਸੀਂ ਵੀ ਦੇਖੀ ਹੈ। ਉਸ ਵੀਡੀਓ ਦੇ ਵਿੱਚ ਜੋ ਪੰਚਾਇਤ ਸੈਕਟਰੀ ਦਾ ਤੁਸੀਂ ਨਾਂ ਲੈ ਰਹੇ ਹੋ ਕਿ ਤੁਹਾਡੇ ਕਾਲਮ ਤੇ ਦਸਤਖਤ ਕੀਤੇ ਗਏ, ਉਹ ਕਹਿੰਦੇ ਕਿ ਇੱਥੇ ਮੈਂ ਸਿਰਫ ਨਾਮ ਲਿਖ ਰਿਹਾ, ਦਸਤਖਤ ਤਾਂ ਬਾਅਦ ਵਿੱਚ ਤੁਹਾਡੇ ਹੋਣੇ ਆ, ਉਹ ਇਹ ਵੀ ਕਹਿ ਰਹੇ ਆ।
ਹਾਂਜੀ, ਮੈਂ ਉਹਨੂੰ ਇਹ ਕਹਿਣਾ, ਮੈਂ ਕਿਹਾ ਵੀ ਤੁਸੀਂ ਮੇਰੇ ਦਸਤਖਤ ਇੱਥੇ ਕਿਉਂ ਕੀਤੇ ਆ? ਪਹਿਲਾਂ ਤਾਂ ਮੈਨੂੰ ਕਹਿੰਦਾ ਵੀ ਫਿਰ ਕੀ ਹੋ ਗਿਆ ਜੇ ਮੈਂ ਕਰਤੇ ਆ, ਤੇ ਫਿਰ ਕਹਿੰਦਾ ਵੀ ਮੈਂ ਤੁਹਾਡਾ ਇੱਥੇ ਨਾਮ ਲਿਖਿਆ।
ਹਾਂ।
ਮੈਂ ਕਿਹਾ ਜਿਹੜਾ ਨਾਮ ਲਿਖਿੰਦਾ ਤਾਂ ਉੱਤੇ ਲਿਖਿੰਦਾ ਹੁੰਦਾ ਸਾਰਿਆਂ ਤੋਂ ਫਸਟ ਨੰਬਰ ਤੇ, ਗ੍ਰਾਮ ਪੰਚਾਇਤ ਦਾ ਨਾਮ ਲਿਖ ਕੇ ਅੱਗੇ ਸਰਪੰਚ ਦਾ ਨਾਮ ਲਿਖਿਆ ਜਾਂਦਾ ਹੈ।
ਹੂੰ ਹੂੰ।
ਫਿਰ ਜਿੱਥੇ ਹਾਜ਼ਰੀ ਲੱਗਦੀ, ਅਟੈਂਡੈਂਸ ਲੱਗਦੀ, ਉੱਥੇ ਸਰਪੰਚ ਦਾ ਨਾਮ ਲਿਖਿਆ ਜਾਂਦਾ। ਇੱਥੇ ਬਕਾਇਦਾ ਲਿਖਿਆ ਹੋਇਆ ਸਰਪੰਚ ਦੇ ਦਸਤਖਤ ਪੰਜਾਬੀ ਦੇ ਵਿੱਚ।
panchayat secretary ਦਾ ਨਾਮ ਕੀ ਹੈ ਤੇ ਉਹਨਾਂ ਦੀ ਮਨਸ਼ਾ ਨਜ਼ਰ ਕੀ ਆਉਂਦੀ ਤੁਹਾਨੂੰ?
ਰੋਸ਼ਨ, panchayat secretary roshan Singh ਜੀ।
ਜੀ, ਉਹ ਤੁਹਾਨੂੰ ਕੀ ਲੱਗਦਾ ਕਿ ਕਿਉਂ ਖੁਦ ਹੀ ਦਸਤਖਤ ਕਰ ਰਹੇ ਸੀ ਤੁਹਾਡੇ ਉਸ ਮਤੇ ਤੇ?
ਹਾਂਜੀ, ਉਹ ਪ੍ਰਬੰਧਕ ਲੱਗਣਾ ਚਾਹੁੰਦੇ ਆ ਸਾਡੇ ਪਿੰਡ, ਉਹਨੂੰ ਕੋਈ ਪੋਲੀਟੀਕਲ ਦਬਾਅ ਹੈ ਜੀ ਪਿੱਛੋਂ ਨਾਲ ਮੈਂਬਰਾਂ ਦਾ ਹੈ ਜੀ, ਕੋਈ ਪੈਸੇ ਲਏ ਹੋਣਗੇ ਉਹਨਾਂ ਕੋਲੋਂ, ਮਿਲੀ ਭੁਗਤ ਆ ਜੀ ਉਹ ਸਾਰੀ ਉਹਨਾਂ ਦੀ ਆਪਸ ਦੇ ਵਿੱਚ।
ਹੂੰ ਹੂੰ।
ਜਿਵੇਂ
ਇਹ ਤੁਹਾਡੀ ਕਿਹੜੀ ਜਗ੍ਹਾ ਦੇ ਉੱਤੇ ਅੱਜ ਇਹ ਬੈਠਕ ਹੋਈ ਸੀ ਜਿੱਥੇ ਮਤਾ ਪਾਇਆ ਗਿਆ?
ਇਹ ਸਾਡੇ ਪਿੰਡ ਤਰੀਡਾ ਦੇ ਵਿੱਚ ਜੀ, ਸਕੂਲ ਦੇ ਵਿੱਚ ਪਿੰਡ ਤੇ।
ਹੂੰ
ਹਾਂਜੀ, ਸਕੂਲ ਦੇ ਵਿੱਚ ਸਾਰੀ ਪੰਚਾਇਤ ਸੀ ਉੱਥੇ, ਸਾਰਿਆਂ ਦੇ ਵਿੱਚ ਮਤਾ ਪਾਇਆ ਗਿਆ ਸੀਗਾ।
ਹੂੰ।
ਵੀਡੀਓ ਤੁਸੀਂ ਦੇਖੀ ਹੋਣੀ ਹੈ ਜੀ ਸਾਈਨ ਕਰਦੇ ਦੀ।
ਜੀ।
ਤੇ ਜੇ ਮੈਂ ਇਹਨੂੰ ਇਹ ਗੱਲ ਕਹੀ ਹੈ ਕਿ ਤੁਸੀਂ ਸਾਈਨ ਕਿਉਂ ਕੀਤੇ ਆ, ਵੀ ਮੈਂ ਇੱਥੇ ਸਾਈਨ ਮੇਰੇ ਹੋਣੇ ਸੀਗੇ, ਤੁਸੀਂ ਮੈਨੂੰ ਬਿਨਾਂ ਪੁੱਛੇ ਤੋਂ ਕਰਤੇ ਆ, ਨਹੀਂ ਕਰ ਸਕਦੇ।
ਹੂੰ ਹੂੰ
ਮੈਨੂੰ ਅੱਗੋਂ ਬੋਲਦਾ ਸੈਕਟਰੀ, ਫਿਰ ਕੀ ਹੋ ਗਿਆ ਜੇ ਕਰਤੇ ਨੇ ਤੇ।
ਹੂੰ। ਮਤਲਬ ਤੁਹਾਡੀ ਸਹਿਮਤੀ ਤੋਂ ਬਿਨਾਂ ਇੱਕ ਤਾਂ ਦਸਤਖਤ ਕੀਤੇ ਗਏ, ਦੂਜਾ ਤੁਸੀਂ ਚਾਹੁੰਦੇ ਨਹੀਂ ਵੀ ਪੰਚਾਇਤ ਤੋਂ ਬਿਨਾਂ ਕੋਈ ਬਾਹਰਲਾ ਬੰਦਾ ਆ ਕੇ ਪ੍ਰਬੰਧਕ ਲੱਗੇ ਤੇ ਕੰਮ।
ਹਾਂਜੀ ਹਾਂਜੀ, ਮੈਂ ਨਹੀਂ, ਹਾਂਜੀ ਹਾਂ, ਨਹੀਂ ਚਾਹੁੰਦਾ ਸੀਗਾ, ਪਰ ਇਹ ਧੱਕੇ ਨਾਲ ਚਾਹੁੰਦੇ ਆ ਕਿ ਇੱਥੇ ਪ੍ਰਬੰਧਕ ਲਾਇਆ ਜਾਵੇ, ਜਿਹੜਾ ਕੰਮ ਅਸੀਂ ਕਰਾਵਾਂਗੇ ਆਪ।
ਹੂੰ। ਇਹ ਵੀ ਤੇ ਹੋ ਸਕਦਾ ਜਿਹੜੇ ਤੁਹਾਡੇ ਮੈਂਬਰ ਪੰਚਾਇਤ ਤੁਹਾਡੇ ਖਿਲਾਫ ਨੇ ਜਾਂ ਦੂਜੇ ਧਿਰ ਦੇ ਨਾਲ ਖੜੇ ਨੇ, ਉਹਨਾਂ ਨੂੰ ਤੁਹਾਡੇ ਤੇ ਭਰੋਸਾ ਨਾ ਹੋਵੇ ਕਿ ਕੱਲ੍ਹ ਨੂੰ ਪੈਸਾ ਸਰਕਾਰ ਦੇਵੇ, ਤੁਸੀਂ ਗਲਤ ਢੰਗ ਨਾਲ ਵਰਤ ਸਕਦੇ ਹੋ, ਇਸ ਕਰਕੇ ਵੀ ਹੋ ਸਕਦਾ ਉਹ ਚਾਹੁੰਦੇ ਹੋਣ ਲਵਾਉਣਾ।
ਹਾਂਜੀ ਹਾਂਜੀ, ਭਰੋਸਾ ਤੈਨ ਜੀ, ਪਹਿਲੀ ਵਾਰੀ ਮੈਂ ਸਰਪੰਚ ਬਣਿਆ, ਮੈਨੂੰ ਇੱਕ ਮੌਕਾ ਤਾਂ ਦੇ ਕੇ ਦੇਖਣਾ, ਜਿੱਥੇ ਕਹਿਣਗੇ ਉੱਥੇ ਉਵੇਂ ਕੰਮ ਹੋਊਗਾ ਜੀ। ਇੱਕ ਇੱਕ ਕੰਮ ਗਿਣਿਆ ਜਾਊਗਾ, ਪੈਸਾ ਗਿਣਿਆ ਜਾਊਗਾ, ਕਿੱਥੇ ਕਿੱਥੇ ਲੱਗਿਆ, 1 ਰੁਪਈਆ ਵੀ ਆਸੇ ਪਾਸੇ ਨਹੀਂ ਹੋਊਗਾ।
ਹੂੰ ਹੂੰ।
ਮੈਂ ਤਾਂ ਚਾਹੁੰਦਾ ਮੇਰੇ ਪਿੰਡ ਦਾ ਵਿਕਾਸ ਹੋਏ।
ਮਤਲਬ ਜਦੋਂ ਦੀ ਗ੍ਰਾਮ ਪੰਚਾਇਤ ਬਣੀ ਹੈ, ਜਿਵੇਂ ਕਿ ਸਾਰੇ ਪੰਜਾਬ 'ਚ ਪੰਚਾਇਤਾਂ ਬਣੀਆਂ ਨੇ, ਉਦੋਂ ਦੇ ਕੋਈ ਗ੍ਰਾਂਟ ਮਿਲੀ ਹੈ ਪਿੰਡ ਨੂੰ?
ਹਾਂਜੀ, ਨਹੀਂ ਮਿਲੀ ਜੀ। ਤੇ ਮੈਨੂੰ ਇਹੀ ਕਿਹਾ ਗਿਆ ਕਿ ਜਿਹੜਾ ਤੂੰ ਸਰਪੰਚ ਬਣਿਆ ਸਿਰਫ ਨਾਮ ਦਾ ਹੀ ਸਰਪੰਚ ਤੂੰ ਰਹਿ ਜਾਣਾ ਆ, ਤੇ ਨਾ ਤਾਂ ਤੈਨੂੰ ਕੋਈ ਗ੍ਰਾਂਟ ਮਿਲਣੀ ਆ, ਨਾ ਕੋਈ ਕੰਮ ਕਰਨ ਦੇਣਾ ਕੋਈ ਤੈਨੂੰ।
ਹੂੰ ਹੂੰ ਹੂੰ।
ਤੇ ਮੈਂ ਸਗੋਂ ਕੰਮ
ਇਹ ਕੌਣ ਕਹਿ ਰਿਹਾ, ਜਿਹੜੇ ਕਿਹੜੀ ਪਾਰਟੀ ਨਾਲ ਸੰਬੰਧਿਤ ਧਿਰ ਹੈ ਜਿਹੜੇ ਕਹਿ ਰਹੇ ਨੇ?
ਇਹ aam aadmi party ਨਾਲ।
ਤੇ ਹੁਣ ਤੁਸੀਂ ਕੀ ਸੋਚਿਆ ਹੈ, ਇਹਦੇ ਸੰਬੰਧੀ ਕੋਈ ਸ਼ਿਕਾਇਤ ਦਿੱਤੀ ਹੈ ਕਿਸੇ ਉੱਚ ਅਧਿਕਾਰੀ ਨੂੰ?
ਮੈਂ ਪੰਚਾਇਤ ਮੰਤਰੀ ਤੋਂ ਮੰਗ ਕਰਦਾ ਜੀ ਇਹ ਸੈਕਟਰੀ ਨੂੰ ਸਸਪੈਂਡ ਕੀਤਾ ਜਾਏ ਜੀ, ਧੱਕੇ ਨਾਲ ਸਾਈਨ ਕਰੀ ਜਾਂਦਾ ਇਹ।
ਹੂੰ ਹੂੰ
ਬਣਦੀ ਕਾਰਵਾਈ ਇਹਦੇ ਤੇ ਕੀਤੀ ਜਾਵੇ ਜੋ ਵੀ ਬਣਦੀ ਆ।
ਹੂੰ
ਮੈਂ ਇਹਨੂੰ ਸਸਪੈਂਡ ਕਰਵਾਉਣਾ ਚਾਹੁੰਦਾ ਜੀ। ਨਾਲ ਜਿਹੜੇ ਮੈਂਬਰ ਆ ਜੀ ਇਹਦੇ ਨਾਲ ਮਿਲੇ ਹੋਏ ਆ, ਮੈਂਬਰਾਂ ਨੂੰ ਵੀ ਸਸਪੈਂਡ ਕਰਾਉਣਾ ਚਾਹੁੰਦਾ ਮੈਂ।
ਤੁਸੀਂ ਹੂੰ ਤੇ ਇਹਦੇ ਸੰਬੰਧੀ ਤੁਸੀਂ ਸੋਚਿਆ, ਕੁਝ ਸਲਾਹ ਮਸ਼ਵਰਾ ਕੀਤਾ ਕਿ ਲਿਖਤੀ ਸ਼ਿਕਾਇਤ ਦੇਣੀ ਹੈ?
ਤੇ ਸੈਕਟਰੀ ਨੂੰ ਵੀ ਕੋਈ ਪੋਲੀਟੀਕਲ ਉੱਤੋਂ ਦਬਾਅ ਪੈ ਰਿਹਾ ਜਿਹਦੇ ਕਰਕੇ ਉਹਨੇ ਏਦਾਂ ਕਦਮ ਚੱਕਿਆ ਹੈ।
ਹੂੰ
ਤੇ ਮੈਂ ਇਹਨੂੰ ਸਸਪੈਂਡ ਕਰਵਾਉਣਾ ਚਾਹੁੰਦਾ ਜੀ, ਮੇਰੀ ਇਹ ਮੰਗ ਆ।
ਇਹ ਸਿਰਫ ਮੀਡੀਆ ਦੇ ਜ਼ਰੀਏ ਹੀ ਤੁਸੀਂ ਇਹ ਗੱਲ ਪਹੁੰਚਾਉਣੀ ਚਾਹੁੰਦੇ ਹੋ ਉੱਚ ਅਧਿਕਾਰੀਆਂ ਤੱਕ, ਮੰਤਰੀ ਤੱਕ, ਜਾਂ ਫਿਰ ਲਿਖਤੀ ਸ਼ਿਕਾਇਤ ਵੀ ਦਿਓਗੇ?
ਨਹੀਂ, ਲਿਖਤੀ ਸ਼ਿਕਾਇਤ ਵੀ ਦੇਵਾਂਗੇ ਜੀ, ਰਿਟਰਨ ਵੀ ਦਿਆਂਗੇ, ਮੀਡੀਆ ਰਾਹੀਂ ਵੀ ਰਿਟਰਨ ਵੀ ਅਸੀਂ ਦਿਆਂਗੇ, ਪੰਚਾਇਤ ਮੰਤਰੀ ਨੂੰ ਵੀ ਅਸੀਂ ਮਿਲਾਂਗੇ, ਉਹਨਾਂ ਨੂੰ ਵੀ ਰਿਟਰਨ ਦੇ ਵਿੱਚ ਦਿਆਂਗੇ।
ਹੂੰ ਹੂੰ ਇਹੀ ਇੱਕ ਮਤਾ ਹੀ ਪਾਇਆ ਗਿਆ ਅੱਜ ਜਿਹੜਾ ਪ੍ਰਬੰਧਕ ਲਾਉਣ ਦਾ, ਜਾਂ ਕੋਈ ਹੋਰ ਵੀ ਫੈਸਲਾ ਕੀਤਾ ਗਿਆ ਇਸ ਤਰ੍ਹਾਂ?
ਨਹੀਂ, ਪਹਿਲਾਂ ਇਹ ਅੱਜ ਇੱਕ ਹੀ ਇਹੀ ਪਾਇਆ ਮਤਾ ਇਹਨਾਂ ਨੇ ਪਾ ਕੇ, ਜਿਵੇਂ ਚਾਰਜ ਦਿੱਤਾ ਜਾਏ ਸਰਪੰਚ ਨੂੰ, ਫਿਰ ਮਤਾ ਨੰਬਰ 2 ਪਾਇਆ ਵੀ ਪਿੰਡ ਦੇ ਵਿਕਾਸ ਵਾਲੇ ਗਲੀਆਂ ਗੁਲੀਆਂ ਬਣਾਈਆਂ ਜਾਣ।
ਹੂੰ ਹੂੰ ਜੀ।
ਉਸ ਤੋਂ ਬਾਅਦ ਚ ਇਹਨਾਂ ਨੇ ਜਿਵੇਂ ਉਹ ਮੈਂਬਰ ਮੇਰੇ ਉਲਟ ਸੀਗੇ, ਇਹਨਾਂ ਨੇ ਸਾਈਨ ਕਰਵਾ ਲਏ ਹਨਾ ਮੈਂਬਰਾਂ ਤੋਂ ਜਿਹੜੇ ਉਲਟ ਸੀਗੇ।
ਜੀ।
ਮੈਂ ਸਾਈਨ ਕਰਦਾ ਨਹੀਂ ਸੀ ਕਿਉਂਕਿ ਮੈਂ ਇਹਨਾਂ ਨੂੰ ਇਹ ਕਹਿੰਦਾ ਸੀ ਥੱਲੇ ਮਤੇ ਤੇ ਇਹ ਲਾਈਨ ਲਿਖੋ ਕਿ ਸਰਪੰਚ ਖੁਦ ਮੈਂਬਰਾਂ ਦੇ ਨਾਲ ਮਿਲ ਕੇ ਪੰਚਾਇਤ ਦਾ ਕੰਮ ਕਰਵਾਉਣਾ ਚਾਹੁੰਦਾ ਹੈ, ਉਸ ਨੂੰ ਕੋਈ ਇਤਰਾਜ਼ ਨਹੀਂ ਮੈਂਬਰਾਂ ਤੋਂ।
ਹੂੰ ਹੂੰ
ਤੇ ਉਹ ਲਾਈਨ ਇਹਨੇ ਲਿਖੀ ਨਹੀਂ ਸੈਕਟਰੀ ਨੇ, ਤੇ ਮੈਂ ਕਿਹਾ ਜੇ ਤੁਸੀਂ ਉਹ ਲਾਈਨ ਨਹੀਂ ਲਿਖਦੇ ਤੇ ਮੈਂ ਸਾਈਨ ਨਹੀਂ ਕਰਦਾ।
ਹੂੰ ਹੂੰ
ਇੰਨਾ ਹੀ ਮੈਂ ਅਜੇ ਕਿਹਾ ਆ ਤੇ ਇਹਨਾਂ ਨੇ ਚੱਕ ਕੇ ਆਪ ਹੀ ਸਾਈਨ ਕਰਤੇ। ਉੱਪਰ ਮੈਂ ਵੀਡੀਓ ਬਣਾਈ ਜਾਂਦਾ ਸੀਗਾ, ਪ੍ਰੂਫ ਆ ਮੇਰੇ ਕੋਲ।
ਹੂੰ
ਬਾਅਦ ਦੇ ਵਿੱਚ ਮੈਂ ਇਹਨਾਂ ਨੂੰ ਕਿਹਾ ਤੁਸੀਂ ਇੱਥੇ ਸਾਈਨ ਕਿਵੇਂ ਕੀਤੇ ਆ? ਫਿਰ ਮੈਨੂੰ ਕਹਿੰਦਾ ਫਿਰ ਕੀ ਹੋ ਗਿਆ ਸਾਈਨ ਕੀਤੇ ਆ। ਫਿਰ ਮੈਨੂੰ ਇਹ ਵੀ ਕਹਿੰਦਾ ਮੈਂ ਤਾਂ ਨਾਮ ਲਿਖਿਆ, ਸਾਈਨ ਤਾਂ ਕੀਤੇ ਹੀ ਨਹੀਂ। ਤੇ ਮੈਂ ਕਿਹਾ ਸਾਹਮਣੇ ਤਾਂ
ਤੇ ਜਿਹੜੇ ਮਤੇ ਉੱਤੇ ਦਸਤਖਤ ਹੋਏ ਆ, ਉਹ ਰਜਿਸਟਰ ਡਾਇਰੀ ਜਿਹਦੇ 'ਤੇ ਨੋਟਿੰਗ ਹੋਈ ਆ, ਤੁਹਾਡੇ ਕੋਲ ਹੈ ਜਾਂ panchayat secretary ਕੋਲ ਹੈ?
ਮੇਰੇ ਉਹ ਲੈ ਕੇ ਚੱਲਿਆ ਸੀਗਾ ਜੀ, ਮੈਂ ਉਹਦੇ ਤੋਂ ਖੋਹੀ ਆ। ਮੈਂ ਕਿਹਾ ਵੀ ਇਹ ਮੈਨੂੰ ਦੇ ਕੇ ਜਾ ਤੂੰ ਰਜਿਸਟਰ, ਤੂੰ ਕਿਵੇਂ ਜਾ ਸਕਦਾ ਆ?
ਹੂੰ
ਹਾਂਜੀ, ਇਹ ਮੇਰਾ ਰਜਿਸਟਰ ਆ ਜੀ ਪੰਚਾਇਤ ਦਾ, ਤਰੀਡਾ ਪਿੰਡ ਦੀ ਪੰਚਾਇਤ ਦਾ ਰਜਿਸਟਰ ਹੈ।
ਹੂੰ
ਇਹਦੇ ਤੋਂ ਮੈਂ ਖੋਹ ਕੇ ਫਿਰ ਆਪਦੇ ਹੱਥ ਦੇ ਵਿੱਚ ਕੀਤਾ, ਇਹ ਹੁਣੇ ਮੇਰੇ ਕੋਲ ਰਜਿਸਟਰ।
ਜੀ, ਚਲੋ ਤੁਸੀਂ ਇਹ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ ਹੈ, ਸ਼ੁਕਰੀਆ।
ਹਾਂਜੀ।
ਪੱਖ ਜਾਣਨਾ ਚਾਹੁੰਦਾ ਜੀ, ਤੁਸੀਂ ਅੱਜ ਪਿੰਡ ਤ੍ਰੇਡਾ ਦੇ ਵਿੱਚ ਗਏ ਸੀ?
ਹਾਂ, ਗਿਆ ਸੀਗਾ ਜੀ, ਮੀਟਿੰਗ ਕਰਨ ਲਈ ਗਿਆ ਸੀ।
ਹਾਂਜੀ, ਉਹ ਇੱਕ ਵੀਡੀਓ ਸਾਨੂੰ ਮਿਲੀ ਹੈ ਜਿਸ ਦੇ ਵਿੱਚ ਸਰਪੰਚ ਨੇ ਜਿਹੜੇ ਜਸ਼ਨ ਉਸ ਪਿੰਡ ਦੇ, ਉਹ ਕਹਿੰਦੇ ਕਿ ਪੰਚਾਇਤ ਦਾ ਰਜਿਸਟਰ ਸੀ, ਮਤਾ ਪਾਇਆ ਜਾ ਰਿਹਾ ਸੀ ਪ੍ਰਬੰਧਕ ਲਾਉਣ ਦਾ, ਔਰ ਤੁਸੀਂ ਉਸ ਮਤੇ ਉੱਤੇ ਸਰਪੰਚ ਸਹਿਮਤ ਨਹੀਂ ਸੀ ਤੁਹਾਡੇ ਨਾਲ, ਤੁਸੀਂ ਧੱਕੇ ਨਾਲ ਦਸਤਖਤ ਕਰ ਦਿੱਤੇ ਉਹਨਾਂ ਦੀ ਖੁਦ ਹੀ।
ਹਾਂਜੀ ਹਾਂਜੀ। ਨਹੀਂ ਜੀ, ਮੇਰੀ ਗੱਲ ਸੁਣੋ, ਪਤਾ ਕੀ, ਉਹਨਾਂ ਨੇ ਸਾਈਨ ਨਹੀਂ ਕੀਤੇ। ਤੁਸੀਂ ਕਾਰਵਾਈ ਮੰਗਵਾਈ ਹੈ?
ਉਹਨਾਂ ਨੇ ਸਾਡੇ ਨਾਲ ਗੱਲ ਵੀ ਕੀਤੀ ਹੈ, ਮੈਂ ਵੀਡੀਓ ਵੀ ਦੇਖ ਚੁੱਕਾ ਜਿਸ ਦੇ ਵਿੱਚ ਬੈਠੇ ਆ ਸਾਰੇ ਪੰਚਾਇਤ ਦੇ ਵਿੱਚ। ਉਹ ਦੋਸ਼ ਤੁਹਾਡੇ ਤੋਂ ਲਾ ਰਹੇ ਆ ਕਿ ਧੱਕੇ ਨਾਲ ਉਹਨਾਂ ਦੀ ਥਾਂ ਤੇ ਤੁਸੀਂ ਦਸਤਖਤ ਕਰ ਦਿੱਤੇ।
ਹਾਂਜੀ ਹਾਂਜੀ, ਨਹੀਂ, ਉੱਥੇ ਲਿਖਿਆ ਸੀ ਸਰਪੰਚ ਦਸਤਖਤ, ਉਹਦੇ ਚ ਕੀ ਹੈ ਕਿ ਉੱਥੇ ਲਿਖਿਆ ਸ਼੍ਰੀ ਆਪਣਾ ਜਸ਼ਨ ਸਰਪੰਚ, ਮੈਂ ਲਿਖਿਆ ਹੱਥ ਨਾਲ ਸ਼੍ਰੀ ਜਸ਼ਨ ਸਰਪੰਚ, ਉੱਤੇ ਉਹਦੀ ਮੋਹਰ ਲੱਗਣੀ ਸਾਈਨ ਸੀ। ਉਹਨੇ ਕਿਹਾ ਉਹ ਬਣਾ ਲਿਆ ਦੂਜਾ ਕਿ ਏਜੰਡਾ ਹੀ ਬਣਾ ਲਿਆ ਆਪਦਾ। ਕਿਉਂ ਸਾਨੂੰ ਸਾਡਾ ਮਤਲਬ ਹੀ ਨਹੀਂ, ਪਤਾ ਨਹੀਂ ਇੰਗਲਿਸ਼ ਸਾਈਨ ਕਰਦਾ, ਪੰਜਾਬੀ ਚ ਕਰਦਾ।
ਹੂੰ
ਦੇਖੋ, ਤੁਸੀਂ ਉਹਦੀ ਕਾਰਵਾਈ ਦਾ ਰਜਿਸਟਰ ਜੋ ਪੇਜ ਵੇਖੋ, ਉੱਥੇ ਲਿਖਿਆ ਸਰਪੰਚ ਦੇ ਦਸਤਖਤ ਤੇ ਥੱਲੇ ਮੈਂ ਲਿਖਿਆ ਸ਼੍ਰੀ ਜਸ਼ਨ ਸਰਪੰਚ, ਮੈਂ ਲਿਖਿਆ ਆਪਣੇ ਹੱਥ ਨਾਲ, ਉੱਤੇ ਦੀ ਮੋਹਰ ਲੱਗਣੀ ਸੀ ਤੇ ਪਤਾ ਨਹੀਂ ਸਾਈਨ ਹੁਣ ਕਿਹੜੀ ਕਰਦਾ।
ਹੂੰ ਹੂੰ
ਮੈਂ ਤਾਂ ਪਹਿਲੀ ਦਫਾ ਅੱਜ ਪਿੰਡ 'ਚ ਗਿਆ ਵਾਂ ਜੀ।
ਹੂੰ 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 ਮਤਲਬ ਤੁਸੀਂ ਜੋ ਮਤਾ ਪੈ ਰਿਹਾ ਸੀ, ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਦੱਸਿਆ ਵੀ ਕਿ ਮੈਂ ਸਹਿਮਤ ਨਹੀਂ ਇਸ ਮਤੇ ਨਾਲ, ਫਿਰ ਵੀ ਧੱਕੇ ਨਾਲ ਪਵਾਇਆ ਜਾ ਰਿਹਾ ਸੀ ਮਤਾ।
ਤਾਂ ਕੋਈ ਉਹ ਨਹੀਂ ਕੋਲ ਨਹੀਂ, ਫਿਰ ਕਾਰਵਾਈ ਤਾਂ ਉਹਦੇ ਕੋਲ, ਕਾਰਵਾਈ ਕਿਉਂ ਦਿੱਤੀ ਉਹਨੇ ਜਿੰਨੀ ਮਤਲਬ ਸਹਿਮਤ ਨਹੀਂ ਹੈਗਾ ਸੀ?
ਹੂੰ
ਕਾਰਵਾਈ ਕਿਉਂ ਦਿੱਤੀ ਮੈਨੂੰ? ਕਾਰਵਾਈ ਤਾਂ ਸਰਪੰਚ ਦੀ ਸਰਪੰਚ ਕੋਲ ਸੀ।
ਹੂੰ ਸਰਪੰਚ ਦਾ ਇਹ ਕਹਿਣਾ ਹੈ ਜਸ਼ਨ ਦਾ, ਜੋ ਸਾਡੇ ਨਾਲ ਗੱਲਬਾਤ ਹੋਈ ਹੈ, ਉਹ ਕਹਿੰਦੇ ਆ ਕਿ ਮੈਂ ਪਿੰਡ ਦਾ ਵਿਕਾਸ ਕਰਨਾ ਚਾਹੁੰਦਾ, ਪਰ ਪ੍ਰਬੰਧਕ ਧੱਕੇ ਨਾਲ ਲਗਾਉਣਾ ਚਾਹੁੰਦੇ ਨੇ।
ਬਿਲਕੁਲ ਜੀ, ਤੁਸੀਂ ਕਾਰਵਾਈ ਲਿਆਓ, ਕਾਰਵਾਈ ਦੇ ਵਿੱਚ ਇੱਕ ਵੀ ਮਤਲਬ ਲਫ਼ਜ਼ ਪ੍ਰਬੰਧਕ ਦੇ ਬਾਰੇ ਲਿਖਿਆ ਹੋਵੇ ਤਾਂ ਮੈਂ ਦੇਣੇਦਾਰ।
ਹੂੰ
ਅਸੀਂ ਮੀਟਿੰਗ ਦਾ ਕੀਤਾ ਸੀਗਾ, ਮੀਟਿੰਗ ਦਾ ਵੀ ਇਹ ਜਸ਼ਨ ਨੂੰ ਅੱਜ ਜਿਹੜਾ ਕਿ ਚਾਰਜ ਦਿੱਤਾ ਜਾਂਦਾ ਤੇ ਵਿਕਾਸ ਦੇ ਕੰਮ ਜੇ ਮਤਲਬ ਜਿਹੜੇ ਹੈਗੇ ਉਹ ਸਿਫਾਰਿਸ਼ ਕੀਤੀ ਜਾਂਦੀ।
ਜੀ ਜੀ
ਹੁਣ ਵੇਖੋ, ਜਿੰਨੀ ਦੇ ਕੋਰਮ ਪੂਰਾ ਨਹੀਂ ਤੇ ਅਸੀਂ ਪ੍ਰਬੰਧਕ ਥੋੜਾ ਲਾ ਸਕਦੇ ਹਾਂ।
ਜੀ।
ਨਾਲੇ ਮੇਰੇ ਕੋਲ ਤਾਂ ਕੋਈ ਅਥਾਰਟੀ ਨਹੀਂ ਹੈਗੀ ਉਹ ਲਾਉਣ ਦੀ, ਸਾਡੇ ਕੋਲ ਕੋਈ।
ਹੂੰ ਹੂੰ ਇੱਕ ਗੱਲ ਹੋਰ ਦੱਸੋ ਸੈਕਟਰੀ ਸਾਹਿਬ, ਇੱਕ ਗੱਲ ਹੋਰ ਦੱਸੋ, ਕਿਉਂਕਿ ਉਹ ਕਹਿ ਰਹੇ ਹੈ ਕਿ ਮੇਰੇ ਵੱਲੋਂ ਤਾਂ ਉਹਨਾਂ ਨੂੰ ਸੱਦਾ ਵੀ ਨਹੀਂ ਦਿੱਤਾ ਗਿਆ, ਤੁਹਾਨੂੰ ਕਿਹਨੇ ਬੁਲਾਇਆ ਸੀ ਪਿੰਡ ਵਿੱਚ?
ਹਾਂਜੀ ਹਾਂਜੀ, ਦੱਸੋ। ਹਾਂਜੀ, ਸਰਪੰਚ ਨੇ ਜੀ ਇਹਦਾ ਏਜੰਡੇ ਫਾਰਮ ਤੇ ਸਾਈਨ ਕੀਤੇ ਆ ਜੀ।
ਅੱਛਾ
ਮੈਂ ਚੌਕੀਦਾਰ ਨੂੰ ਏਜੰਡਾ ਫਾਰਮ ਦਿੱਤੇ ਜੀ, ਏਜੰਡੇ ਫਿਰ ਮੇਰੇ ਕੋਲ ਹੈਗੇ ਜੀ, ਉਹਦੇ ਸਾਈਨ ਕੀਤੇ, ਏਜੰਡਾ ਇਹਨੇ ਲਿਆ ਆਪਦਾ।
ਅੱਛਾ
ਤੇ ਫਿਰ ਪਹਿਲਾਂ ਵੇਖੋ ਜੀ ਤੁਸੀਂ, ਜੇ ਆਪਾਂ ਆਪ ਸਿਆਣੇ ਆ ਕਿ ਮੇਰੇ ਕੋਲ ਆਇਆ ਕਿਵੇਂ ਫਿਰ?
ਅੱਛਾ।
ਜੇ ਮੈਂ ਉਹਨੂੰ ਸੱਦਾ ਹੀ ਨਹੀਂ ਦਿੱਤਾ ਤੇ ਆਇਆ ਕਿਉਂ ਮੇਰੇ ਕੋਲ?
ਹੂੰ
ਦੇਖੋ, ਇਹ ਦੇਖਣ ਵਾਲੀ ਗੱਲ ਆ ਵੀ ਮੇਰੇ ਕੋਲ ਕੀ ਲੈਣਾ ਆਇਆ ਸੀ ਨੇ। ਕਾਰਵਾਈ ਉਹਦੇ ਕੋਲ ਹੈ, ਕਾਰਵਾਈ ਉਹਨੇ ਮੈਨੂੰ ਦਿੱਤੀ, ਮੈਂ ਮਤਾ ਪਾਇਆ, ਮਤਾ ਪੜ੍ਹ ਕੇ ਦੇਖੋ ਇੱਕ ਵੀ ਲਫ਼ਜ਼ ਪ੍ਰਬੰਧਕ ਦਾ ਲਿਖਿਆ ਤੇ ਆਪਾਂ ਦੇਣੇਦਾਰ ਹਾਂ, ਜੋ ਮਰਜ਼ੀ ਸਜ਼ਾ ਮਿਲਦੀ ਆਪਾਂ ਨੂੰ ਕੋਈ ਦਿੱਕਤ ਨਹੀਂ, ਮਹਿਕਮੇ ਵੱਲੋਂ ਜੋ ਵੀ ਹੁੰਦਾ ਦੇਖੀ ਜਾਓ।
ਮਤਲਬ ਤੁਸੀਂ ਜੋ ਵੀ ਅੱਜ ਕੀਤਾ ਹੈ ਉੱਥੇ ਪਿੰਡ ਦੀ ਪੰਚਾਇਤ ਦੇ ਵਿੱਚ ਬੈਠ ਕੇ ਸਾਰਾ ਕਾਇਦੇ ਕਾਨੂੰਨ ਦੇ ਵਿੱਚ ਰਹਿ ਕੇ ਕੀਤਾ।
ਵੇਖੋ ਜੀ, ਬਿਲਕੁਲ ਜੀ ਬਿਲਕੁਲ, ਕਾਰਵਾਈ ਪੜ੍ਹ ਕੇ ਵੇਖੋ ਤੁਸੀਂ, ਜਿੰਨੀਆਂ ਵਾਰੀ ਲਿਖਿਆ ਤਾਂ ਫਿਰ ਇਹ ਲਿਖਿਆ ਗਿਆ ਸ੍ਰੀ ਜਸ਼ਨ ਸਰਪੰਚ ਨੂੰ ਅੱਜ ਪੰਚਾਇਤ ਦਾ ਰਿਕਾਰਡ ਦਾ ਚਾਰਜ ਦਿੱਤਾ ਜਾਂਦਾ।
ਹੂੰ
ਫਿਰ ਮੈਂ ਕਈ ਵਾਰੀ ਲਿਖ ਚੁੱਕਿਆ ਉਹਦੇ ਵਿੱਚ।
ਹੂੰ
ਉਹ ਇਹ ਪਤਾ ਕੀ, ਉਹ ਇੱਕ ਇਹ ਗੱਲ ਲਿਖਾਉਂਦਾ, ਉਹ ਲਿਖਾਉਂਦਾ ਸੀ। ਵੇਖੋ, ਗੱਲ ਤਾਂ ਜੇ ਸੈਕਟਰੀ ਨੇ ਵੇਖਣਾ ਹੁੰਦਾ, ਹੁਣ ਉਹ ਇਹ ਗੱਲ ਕਹਿੰਦਾ ਸੀ ਕਿ ਤੁਸੀਂ ਇੱਥੇ ਨਾ ਇਹ ਲਿਖੋ, ਇੱਕ ਲਾਈਨ ਲਿਖਾਉਂਦਾ ਸੀ ਮੇਰੇ ਤੋਂ, ਕਹਿੰਦਾ ਇਹ ਉਹ ਤਾਂ ਕਰਕੇ ਉਹ ਕਹਿੰਦਾ ਇਹ ਲਾਈਨ ਲਿਖਾਉਂਦਾ ਸੀ ਕਿ ਸ਼੍ਰੀ ਜਸ਼ਨ ਸਰਪੰਚ ਇਕੱਲਾ ਹੀ ਪੰਚਾਇਤ ਦਾ ਕੰਮ, ਵਿਕਾਸ ਦਾ ਕੰਮ ਕਰਨਾ ਚਾਹੁੰਦਾ।
ਹੂੰ ਜੀ। ਹੂੰ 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 ਨਹੀਂ ਤੇ ਸਮੁੱਚੀ ਗ੍ਰਾਮ ਪੰਚਾਇਤ ਹੀ ਕੰਮ ਕਰੇਗੀ, ਇੱਕ ਸਰਪੰਚ ਦੇ ਹੱਥ ਤਾਂ ਕੁਛ ਨਹੀਂ।
ਦੇਖੋ, ਇਹ ਲਾਈਨ ਆਪਾਂ ਕਿਵੇਂ ਲਿਖ ਸਕਦੇ, ਸਾਨੂੰ ਕੋਈ ਹੈ ਹੀ ਨਹੀਂ ਏਦਾਂ ਦੀ ਕੋਈ ਗੱਲ ਕਿ। ਬਿਲਕੁਲ ਜੀ, ਹਾਂ ਹਾਂ, ਉਹ ਇਹ ਗੱਲ ਕਹਿੰਦਾ ਕਿ ਮੈਂ ਇਕੱਲਾ ਹੀ ਕੰਮ ਕਰਾਂ, ਉਹ ਇਹ ਲਿਖਾਉਂਦਾ ਸੀ ਲਾਈਨ ਤੇ ਮੈਂ ਕਿਹਾ ਯਾਰ ਇਹ ਲਾਈਨ ਮੈਂ ਨਹੀਂ ਲਿਖ ਸਕਦਾ।
ਪਰ ਸਰਪੰਚ ਨੇ ਅਸੀਂ ਜਦੋਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕੀ ਚਾਹੁੰਦੇ ਸੀ, ਤੇ ਉਹ ਤੁਹਾਡੀ ਲਾਈਨ ਵਾਲੀ ਗੱਲ ਤਾਂ ਕਰਦੇ ਆ, ਪਰ ਨਾਲ ਕਹਿੰਦੇ ਆ ਕਿ ਮੈਂ ਇਹ ਕਹਿੰਦਾ ਸੀ, ਚਾਹੁੰਦਾ ਸੀ ਕਿ ਸਰਪੰਚ ਮੈਂਬਰ ਪੰਚਾਇਤਾਂ ਦੀ ਸਹਿਮਤੀ ਨਾਲ ਕੰਮ ਕਰਨਾ ਚਾਹੁੰਦਾ ਹੈ, ਮੈਂਬਰਾਂ ਦੀ ਸਹਿਮਤੀ ਦੇ ਨਾਲ, ਔਰ ਉਹ ਲਾਈਨ ਪਾਈ ਜਾਵੇ, ਇਹ ਨਹੀਂ ਪਾਈ ਤੁਸੀਂ।
ਹਾਂ, ਕਿਹੜੀ ਜੀ?
ਕਿ ਮੈਂਬਰ ਪੰਚਾਇਤ ਨੇ ਜਿਹੜੇ, ਉਹਨਾਂ ਦੀ ਸਹਿਮਤੀ ਦੇ ਨਾਲ ਸਰਪੰਚ ਖੁਦ ਵਿਕਾਸ ਕਰਨਾ ਚਾਹੁੰਦਾ ਪਿੰਡ ਦਾ, ਇਹ ਲਾਈਨ ਨਹੀਂ ਪਾਈ ਤੁਸੀਂ।
ਨਹੀਂ ਲੈਣ ਪਾਈ। ਮੇਰੀ ਗੱਲ ਸੁਣੋ, ਉਹ ਇਹ ਗੱਲ ਕਹਿੰਦਾ ਸੀ ਸ਼੍ਰੀ ਜਸ਼ਨ ਸਿੰਘ ਸਰਪੰਚ ਇਕੱਲਾ ਕੰਮ ਪਿੰਡ ਦਾ ਕਰਨਾ ਚਾਹੁੰਦਾ, ਉਹ ਤਾਂ ਮੈਂ ਲਿਖਿਆ ਹੋਇਆ ਜੀ। ਮੈਂ ਤਾਂ ਵੇਖੋ ਜੀ, ਤੁਸੀਂ ਐਂ ਕਰੋ, ਕਾਰਵਾਈ ਕਿਸੇ ਤਰ੍ਹਾਂ ਮੰਗਵਾਓ, ਕਾਰਵਾਈ ਦੇ ਲਿਖੋ ਵੀ ਸਮੂਹ ਪੰਚਾਇਤ gram panchayat ਤ੍ਰੇਡਾ ਦੀ ਸਮੂਹ ਪੰਚਾਇਤ ਨੂੰ ਵਿਕਾਸ ਕੰਮਾਂ ਦੇ ਕਰਨ ਲਈ ਸਿਫਾਰਿਸ਼ ਕੀਤੀ ਜਾਂਦੀ।
ਹੂੰ
ਇਸ ਤੋਂ ਬਾਅਦ ਮੈਂ ਕੀ ਲਿਖਦਾ, ਉਹ ਕਹਿੰਦਾ ਕੱਲਾ ਮੇਰਾ ਲਿਖ, ਕੱਲਾ ਜਸ਼ਨ ਸਰਪੰਚ ਕੰਮ ਕਰਨਾ ਚਾਹੁੰਦਾ।
ਹੂੰ ਹੂੰ ਚਲੋ ਤੁਸੀਂ ਆਪਣਾ
ਤੇ ਆਹ ਜਿਹੜਾ ਏਜੰਡਾ ਬਣਾ ਲਿਆ, ਦੇਖੋ ਇੰਨਾ ਵੱਡਾ ਦੋਸ਼ ਲਾਤਾ ਮੇਰਾ, ਉੱਤੇ ਦੀ ਸਰਪੰਚ ਦਸਤਖਤ ਤੇ ਮੈਂ ਥੱਲੇ ਲਿਖਿਆ ਸ਼੍ਰੀ ਆਪਣਾ ਜਸ਼ਨ ਸਰਪੰਚ, ਉੱਤੇ ਦੀ ਮੋਹਰ ਲੱਗਣੀ, ਸਾਈਨ ਹੋਣੇ ਸੀ, ਪਤਾ ਨਹੀਂ ਇੰਗਲਿਸ਼ ਕਰਦੇ। ਮੈਂ ਤਾਂ ਜੀ ਅੱਜ ਪਹਿਲੀ ਦਫਾ ਗਿਆ ਜੀ ਤੁਹਾਡੇ।
ਚਲੋ ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ।
ਤੇ ਦੇਖੋ ਪਿੰਡ ਦੀ ਪਾਰਟੀ ਬਾਜੀ, ਉਹ ਸਾਡੇ ਤੇ ਸਾਡੇ ਮੁਲਾਜ਼ਮਾਂ ਤੇ ਨਾ ਨਾ ਏਦਾਂ ਕਰਨ, ਸਾਡੇ ਤੇ ਇੰਨੇ ਵੱਡੇ ਦੋਸ਼ ਲਾ ਦੇਣ ਵੀ ਸਰਪੰਚ ਦੇ ਸਾਈਨ ਕਰਤੇ ਆ।
ਮੈਂ ਇਸੇ ਕਰਕੇ ਹੀ ਤੁਹਾਡਾ ਪੱਖ ਜਾਣਨਾ ਚਾਹਿਆ, ਇੱਕ ਪਾਸੜ ਗੱਲ ਜਾਂਦੀ ਹੈ ਤਾਂ ਫਿਰ ਚੰਗੀ ਗੱਲ ਨਹੀਂ।
ਹਾਂ,
ਇਸੇ ਕਰਕੇ ਤੁਹਾਡਾ ਪੱਖ ਜਾਣਨਾ ਚਾਹਿਆ ਕਿ ਤੁਸੀਂ ਉੱਥੇ ਕੀ ਕੀਤਾ। ਤੁਸੀਂ ਆਪਣਾ ਪੱਖ ਸਾਂਝਾ ਕੀਤਾ ਜੀ, ਬਹੁਤ ਸ਼ੁਕਰੀਆ।
ਅਸੀਂ ਤਾਂ ਵੇਖੋ ਜੀ ਕਾਰਵਾਈ ਦੇ ਵਿੱਚ ਹੈਗਾ, ਇੱਕ ਵੀ ਲਫ਼ਜ਼ ਗਲਤ ਲਿਖਿਆ, ਜੇ ਕਿਤੇ ਪ੍ਰਬੰਧਕ ਦੀ ਗੱਲ ਹੋਈ ਹੈ ਤਾਂ ਉਹਦਾ ਵੇਖੋ ਜੋ ਮੈਨੂੰ ਸਜ਼ਾ ਮਿਲਦੀ ਉਹ ਮੈਂ ਭੁਗਤਣ ਲਈ ਤਿਆਰ ਹਾਂ।
ਹੂੰ ਚਲੋ ਬਹੁਤ ਸ਼ੁਕਰੀਆ, ਬਹੁਤ ਸ਼ੁਕਰੀਆ।
ਮੈਂ ਤਾਂ ਇਹੀ ਕਹਿ ਸਕਦਾ। ਹਾਂ, thank you, thank you sir.
ਪਿੰਡ ਦੇ ਸਰਪੰਚ ਤੇ ਪੰਚਾਇਤ ਸੈਕਟਰੀ ਦੇ ਦੋਵਾਂ ਦੀਆਂ ਦਲੀਲਾਂ ਸਾਹਮਣੇ ਆ ਚੁੱਕੀਆਂ ਨੇ। ਹਾਲਾਂਕਿ ਸਰਪੰਚ ਦਾ ਕਹਿਣਾ ਹੈ ਕਿ ਮੈਂ ਤਾਂ ਇੱਥੋਂ ਤੱਕ ਲਿਖਤੀ ਸ਼ਿਕਾਇਤ ਦਿਆਂਗਾ ਕਿ ਪੰਚਾਇਤ ਸੈਕਟਰੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ, ਪਰ ਦੂਸਰੇ ਪਾਸੇ ਪੰਚਾਇਤ ਸੈਕਟਰੀ ਵੀ ਕਹਿ ਰਹੇ ਨੇ ਕਿ ਉਹਨਾਂ ਨੇ ਕੋਈ ਵੀ ਅਜਿਹਾ ਕੰਮ ਧੱਕੇ ਨਾਲ ਨਹੀਂ ਕੀਤਾ ਜੋ ਕਾਨੂੰਨ ਨੂੰ ਤੋੜਦਾ ਹੋਵੇ। ਹੁਣ ਇਸ ਵਿੱਚ ਸੱਚਾਈ ਕੀ ਹੈ? ਜੇਕਰ ਵਾਕਈ ਸ਼ਿਕਾਇਤ ਦੇ ਆਧਾਰ ਦੇ ਉੱਤੇ ਤਫਤੀਸ਼ ਹੁੰਦੀ ਹੈ, ਜਾਂਚ ਹੁੰਦੀ ਹੈ, ਪਤਾ ਲੱਗ ਜਾਵੇਗਾ ਕਿ ਅਸਲ ਦੇ ਵਿੱਚ ਉੱਥੇ ਗ੍ਰਾਮ ਪੰਚਾਇਤ ਦੇ ਮੈਂਬਰਾਂ ਦਾ ਕਸੂਰ ਹੈ, ਸਰਪੰਚ ਦਾ ਕਸੂਰ ਹੈ ਜਾਂ ਫਿਰ ਉੱਥੇ ਆਏ ਪੰਚਾਇਤ ਸੈਕਟਰੀ ਨੇ ਜੋ ਕਾਰਵਾਈ ਪਾਈ ਉਸ ਦਾ ਕਸੂਰ ਹੈ। ਇਹ ਮਾਮਲਾ ਤਫਤੀਸ਼ ਦਾ ਹੈ। ਤਫਤੀਸ਼ ਦੇ ਵਿੱਚ ਦੇਖਦੇ ਹਾਂ ਕਿ ਕਦੋਂ ਤਫਤੀਸ਼ ਹੁੰਦੀ ਹੈ ਤੇ ਕਦੋਂ ਇਸ ਦਾ ਨਿਤਾਰਾ ਹੁੰਦਾ ਹੈ, ਸੱਚਾ ਕੌਣ ਹੈ ਤੇ ਝੂਠਾ ਕੌਣ ਹੈ। ਫਿਲਹਾਲ ਤੁਸੀਂ ਅਗਲੇ ਅਪਡੇਟ ਤੱਕ ਦੇ ਲਈ ਬਣੇ ਰਹੋ ABC Punjab ਦੇ ਨਾਲ।